ਪਾਣੀ ਲਿਆਵਾਂ? ਮੈਂ ਪਾਣੀ ਲਿਆਉਂਦੀ ਹਾਂ।
ਸਤਿ ਸ਼੍ਰੀ ਅਕਾਲ। ਠੀਕ ਠਾਕ? ਵਧੀਆ, ਵਧੀਆ, ਠੀਕ ਆ। ਤੁਸੀਂ ਸੁਣਾਓ?
ਹੋਰ ਸੁਣਾਓ, ਘਰ ਪਰਿਵਾਰ ਠੀਕ ਆ?
ਵਧੀਆ, ਤੁਸੀਂ ਸੁਣਾਓ?
ਬੱਚਿਆਂ ਦੀ ਸੁਣਾਓ?
ਠੀਕ ਹੈ, ਤੁਸੀਂ ਸੁਣਾਓ?
ਠੀਕ ਆ ਸਾਡੇ ਵੀ।
ਮੁੰਡੇ ਦੀ ਠੀਕ ਹੈ?
ਮੁੰਡਾ ਵੀ ਠੀਕ ਹੈ।
ਭਾਜੀ ਠੀਕ ਹੈ?
ਸਭ ਵਧੀਆ, ਠੀਕ। ਤੁਸੀਂ ਸੁਣਾਓ?
ਆ ਲੈ ਭੈਣ। ਹੋਰ ਸੁਣਾਓ?
ਵਧੀਆ, ਠੀਕ ਹੈ, ਤੁਸੀਂ ਸੁਣਾਓ? ਤੁਸੀਂ ਸੁਣਾਓ ਸਿਹਤ ਦੀ ਮਾਸੀ ਜੀ ਆਪਣੀ?
ਠੀਕ ਹੈ।
ਠੀਕ ਹੈ। ਚਲੋ, ਕਿਰਪਾ ਹੀ ਚਾਹੀਦੀ ਹੈ ਜੀ। ਹੋਰ?
ਹੋਰ ਕਿੱਦਾਂ ਆਉਣੇ ਹੋਏ? ਅੱਜ ਫੇਰ ਮੈਂ ਭੈਣ ਨੂੰ ਉਡੀਕਣ ਡਈ, ਮੈਂ ਭੈਣ ਆਂਹਦੀ ਮੈਂ ਆਉਣਾ ਵਾ।
ਉਦਣ ਮੈਨੂੰ ਚੇਤਾ ਹੀ ਭੁੱਲ ਗਿਆ ਵੀ ਮੈਂ ਕਿਹਾ ਚੱਲ ਮੁੰਡੇ ਦੇ ਰਿਸ਼ਤੇ ਦੀ ਗੱਲ ਕਰਦੀ ਆਂ। ਅੱਛਾ। ਤੇ ਚੇਤਾ ਭੁੱਲ ਗਿਆ, ਘਰ ਨੂੰ ਗੱਲਾਂ ਗੱਲਾਂ 'ਚ ਚੱਲ ਗਏ।
ਹਾਂਜੀ।
ਤੇ ਉਹ ਕੁੜੀ ਸੀ ਸਾਡੇ ਗਵਾਂਢ ਬੜੀ ਸੋਹਣੀ। ਅੱਛਾ। ਤੇ ਮੈਂ ਕਿਹਾ ਚੱਲ ਭਣੇਵੇਂ ਨੂੰ ਰਿਸ਼ਤਾ ਕਰਾ ਦਿੰਨੀ ਆਂ। ਤੇ ਉਹਦਾ ਕਰਕੇ ਮੈਨੂੰ ਫੇਰ ਆਉਣਾ ਪਿਆ।
ਕੁੜੀ ਕੀ ਕਰਦੀ?
ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੈ। ਤੇ ਸ਼ਾਮਾਂ ਨੂੰ ਤਾਂ ਰੋਟੀਆਂ ਹੀ ਪਕਾਉਂਦੀ ਵੇਹਨੀ ਆ, ਰੋਜ਼ ਮੈਂ ਜਾਂਦੀ ਆ, ਰੋਟੀਆਂ ਪਕਾਉਂਦੀ ਹੁੰਦੀ ਆ।
ਚਲੋ ਕੋਈ ਨਹੀਂ, ਪੜ੍ਹੇ ਲਿਖੇ ਬੱਚੇ ਨੂੰ ਰੋਟੀਆਂ ਪਕਾਉਣੀਆਂ ਆਉਣੀਆਂ ਚਾਹੀਦੀਆਂ।
ਹਾਂ, ਤੇ ਚਲੋ ਮੁੰਡਾ ਮੈਂ ਆਖਿਆ ਬਾਹਰ ਆ ਤੇ ਕੁੜੀ ਸੁੱਖ ਲਊਗੀ।
ਹਾਂਜੀ।
ਹੈਨਾ? ਤੇ ਚਲੋ ਕਿਸੇ ਦੇ ਗਰੀਬ ਦੀ ਧੀ ਬੂਹਿਓਂ ਉੱਠ ਜਾਂਦੀ ਹੈ, ਏਦਾਂ ਹੀ ਭੈਣ ਭਰਾਵਾਂ ਦੇ ਸੰਯੋਗ ਨਾਲ। ਤੇ ਮੈਂ ਕਿਹਾ ਚੱਲ ਮੇਰਾ ਭਣੇਵਾਂ ਹੈਗਾ, ਉਹਨੂੰ ਰਿਸ਼ਤਾ ਕਰਾ ਦਿੰਦੀ ਹਾਂ।
ਠੀਕ।
ਤੇ ਫਿਰ ਮੈਨੂੰ ਉਦਣ ਚੇਤਾ ਭੁੱਲ ਗਿਆ। ਅੱਛਾ। ਕੁੜੀ ਦੀ ਮਾਂ ਆਈ, ਆਂਹਦੀ ਤੁਸੀਂ ਦੱਸਿਆ ਹੀ ਨਹੀਂ ਕੁਛ ਮੈਨੂੰ ਆਣ ਕੇ। ਅੱਛਾ। ਤੇ ਮੈਂ ਕਿਹਾ ਚੱਲ ਮੈਂ ਜਾ ਕੇ ਆਉਣੀ ਅੱਜ, ਕਰਕੇ ਆਉਣੀ ਪਤਾ। ਤੇ ਅੱਗੇ ਤੁਸੀਂ ਵੇਖ ਲਓ, ਕੁੜੀ ਦੀ ਫੋਟੋ ਵਿਖਾ ਦੇਣੀ ਮੈਂ।
ਵਿਖਾ ਦੇ ਫੋਟੋ।
ਆਹੋ, ਤੇ ਦਾਦੀ ਵੇਖ ਲੈ ਫੋਟੋ, ਜੇ ਪਸੰਦ ਹੋਊਗੀ ਦੱਸ ਦਿਓ, ਹੈਨਾ? ਤੇ ਗਾਂਹ ਫਿਰ ਆਪਾਂ ਗੱਲ ਤੋਰ ਲਾਂਗੇ।
ਆ ਮੇਰੀ ਸਹੇਲੀ।
ਦੰਦ ਕੱਢੋ, ਗੱਲ ਆਪੇ ਕਰ।
ਕੁੜੀ ਤੇ ਸੋਹਣੀ ਆ, ਚਲੋ ਕੋਈ ਨਹੀਂ, ਲੜਕੇ ਦੇ ਬਾਪ ਨਾਲ ਸਲਾਹ ਕਰਾਂਗੇ, ਫਿਰ ਜੋ ਆਖੂਗਾ ਫਿਰ ਉਹਦੇ ਮੁਤਾਬਕ ਤੁਹਾਨੂੰ ਦੱਸ ਦੇਵਾਂਗੇ ਸਲਾਹ ਕਰਕੇ। ਲੜਕੀ ਤੇ ਸੋਹਣੀ।
ਠੀਕ ਆ। ਚਲੋ ਕੋਈ ਨਹੀਂ, ਅਸੀਂ ਵੀ
ਸਲਾਹ ਕਰਾਂਗੇ। ਠੀਕ ਆ। ਮੁੜ ਕੇ ਆਪੇ ਮੁੰਡੇ ਨੂੰ ਪੁੱਛ ਕੇ ਤੇ ਦੱਸ ਦੇਣਗੇ। ਠੀਕ। ਕੁੜੀ ਸੋਹਣੀ।
ਫੋਟੋ ਸੈਂਡ ਕਰ ਦਿੰਦੇ ਤੁਹਾਡੇ ਫੋਨ 'ਚ।
ਫੋਨ 'ਚ ਪਾ ਦਿਓ ਤੇ ਫਿਰ ਅਸੀਂ ਆਉਣਗੇ ਸ਼ਾਮਾਂ ਨੂੰ ਵਿਖਾ ਕੇ।
ਹਾਂ।
ਤੇ ਫਿਰ ਅਸੀਂ
ਤੇ ਅਗਾੜੀ ਗੱਲਬਾਤ ਤੋਰ ਲਿਓ, ਮੁੰਡੇ ਨੂੰ ਪੁੱਛ ਲਿਓ, ਉਹਦੇ ਪਸੰਦ ਹੋਊਗੀ ਤੇ ਫਿਰ ਆਪਾਂ ਅਗਾੜੀ ਗੱਲਬਾਤ ਤੋਰ ਲਾਂਗੇ।
ਚਲੋ ਮੈਂ ਚਾਹ ਲਿਆਵਾਂ, ਚਾਹ ਲੈ ਆਵਾਂ।
ਚਾਹ ਰਹਿਣ ਦੇਣੀ, ਚਾਹ ਕੀ ਕਰਨੀ ਸੀ? ਤੁਹਾਨੂੰ ਪਸੰਦ ਆ ਨਾ ਕੁੜੀ?
ਪਸੰਦ ਹੈ, ਸਾਨੂੰ ਪਸੰਦ ਹੈ ਕੁੜੀ।
ਅੱਛਾ, ਤੁਸੀਂ ਵੀ ਵੇਖ ਲੈਂਦੇ। ਕੋਈ ਨਹੀਂ, ਮੈਂ ਫੋਟੋ ਸੈਂਡ
ਫੋਟੋ ਕਰ ਦੇਣੀ ਨਾ, ਵੇਖ ਲਾਂਗੇ।
ਹਾਂ।
ਪਿੰਦਰ ਦੇ ਫੋਨ ਤੇ ਵੇਖ ਲਾਂਗੇ।
ਹਾਂ, ਤੇ ਤੁਹਾਨੂੰ ਮੈਂ ਫੋਟੋਆਂ ਸੈਂਡ ਕਰ ਦਿੰਦੀ ਕੁੜੀ ਦੀਆਂ।
ਠੀਕ।
ਕੁੜੀ ਤੇ ਸੋਹਣੀ ਆ, ਤੁਹਾਨੂੰ ਪਤਾ ਜੱਟਾਂ ਦੀਆਂ ਧੀਆਂ ਅੱਜ ਕੱਲ੍ਹ ਜਿੱਦਾਂ ਦੀਆਂ ਹੁੰਦੀਆਂ ਕੰਮ ਕਾਰ ਵਾਲੀਆਂ।
ਤੇ ਰਾਹ ਛੱਡ ਕੇ ਆਏ, ਉੱਥੇ ਪੈਣੇ ਆ, ਲੱਭਣੇ ਪੈਣੇ ਆ। ਜਦੋਂ ਕੋਈ ਆਇਆ ਹੁੰਦਾ ਭੈਣ ਭਰਾ, ਤੇ ਕਮੀਆਂ ਕਰਦੀ ਹੁੰਦੀ ਹੈ। ਲੱਭ ਕੇ ਵੀ ਨਹੀਂ, ਕੁਛ ਲੱਭ ਜੂਗਾ।
ਮੱਖੀਆਂ ਹੀ ਬੜੀਆਂ।
ਮੱਖੀ ਗਰਮੀ ਆ ਨਾ, ਗਰਮੀ ਦਾ ਕਰਕੇ ਮੱਖੀ ਵੀ ਬੜੀ ਹੋਈ ਹੈ। ਚਾਹ ਫੜ, ਪੀ ਲਓ ਚਾਹ।
ਚੱਲ ਫੜੋ। ਫੜੋ ਚਾਹ, ਗਰਮੀ ਆ, ਮੈਂ ਕਿਹਾ ਘੜੀ ਖਲੋ ਜਾਓ। ਤੁਸੀਂ ਨਹੀਂ ਪੀਣੀ ਚਾਹ?
ਨਹੀਂ, ਪੀਓ ਤੁਸੀਂ।
ਤਿੰਨ ਕੱਪ ਲੈ। ਹੋਰ ਸੁਣਾਓ ਫਿਰ। ਕਿੰਨੇ ਵਜੇ ਆਉਂਦਾ ਮੁੰਡੇ ਦਾ ਫੋਨ? ਫੇਰ ਹੀ ਤੁਸੀਂ ਦੱਸੋਗੇ ਗੱਲਬਾਤ ਕਰਕੇ ਮੁੰਡੇ ਨਾਲ।
ਆ ਜਾਊਗਾ, ਕੋਈ ਨਹੀਂ, ਜਦੋਂ ਫੋਨ ਆਊ, ਸਵੇਰੇ ਆਊਗਾ, ਜਦੋਂ ਵੀ ਆਊਗਾ, ਕਰ ਲਾਂਗੇ ਗੱਲ, ਕੋਈ ਨੀ।
ਠੀਕ।
ਹਾਂਜੀ, ਚਲੋ, ਫੜੋ ਭੈਣ।
ਚਲੋ, ਚਾਹ ਪੀ ਲਓ ਪਹਿਲਾਂ। ਕੋਈ ਨੀ। ਪੀ ਲਓ ਚਾਹ, ਪੀ ਲਓ, ਠੰਡੀ ਹੋ ਜਾਣੀ।
ਮੱਖੀ ਬੜੀ ਪਈ ਜਾਂਦੀ।
ਮੱਖੀ ਗਰਮੀ ਦਾ ਕਰਕੇ ਆਈ ਜਾਂਦੀ।
ਸੱਸ ਦਾ ਠੀਕ ਠਾਕ ਹੈ?
ਹਾਂ, ਠੀਕ ਠਾਕ ਤੁਰੀ ਫਿਰਦੀ ਆ।
ਦਰਾਣੀਆਂ ਜਠਾਣੀਆਂ ਦੀ ਸੁਣਾ?
ਠੀਕ ਵਧੀਆ, ਦਰਾਣੀਆਂ ਜਠਾਣੀਆਂ ਵੀ ਠੀਕ। ਹਾਂ, ਠੀਕ ਹੈ, ਵਧੀਆ ਸਭ ਸਾਰੇ।
ਚਲੋ ਕਿਰਪਾ ਚਾਹੀਦੀ ਹੈ।
ਹਾਂ। ਤੇ ਕੀ ਹੋਰ ਸੁਣਾਓ, ਲਵੇਰਾ ਲਵੂਰਾ ਹੈਗਾ ਵਾ?
ਹਾਂ, ਲਵੇਰਾ ਹੈਗਾ ਵਾ, ਤਿੰਨ ਗਾਵਾਂ ਵਾ, ਇੱਕ ਮੱਝ ਆ।
ਦੁੱਧ ਦੁੱਧ?
ਹਾਂ, ਦਿੰਦੀਆਂ ਦੁੱਧ।
ਅੱਛਾ, ਚੱਲ ਅੱਛਾ, ਕੋਈ ਗੱਲ ਨਹੀਂ, ਏਦਾਂ ਹੀ ਆ।
ਵਧੀਆ ਵਾ, ਟਾਈਮ ਪਾਸ ਹੋਈ ਜਾਂਦਾ।
ਚਲੋ, ਤੇ ਅੱਜ ਕੱਲ ਦੇ ਜ਼ਮਾਨੇ 'ਚ ਟਾਈਮ ਪਾਸ ਹੀ ਹੋਈ ਜਾਵੇ ਤੇ ਵਧੀਆ ਏ।
ਨਾਲੇ ਵਿਹਲਿਆਂ ਦਾ ਟਾਈਮ ਪਾਸ ਹੋਈ ਜਾਂਦਾ ਵਾ।
ਆਹੋ।
ਨਾਲੇ ਘਰ ਦਾ।
ਮੈਂ ਤੇ ਆਪ ਤੇਰੇ ਭਾਜੀ ਨੂੰ ਆਹਨੀ ਆ, ਇੱਕ ਅੱਧਾ ਡੰਗਰ ਰੱਖ ਲਈਏ।
ਨਹੀਂ, ਚਾਹੀਦਾ ਵੀ ਰੱਖਣਾ।
ਉਹ ਜਦੋਂ ਦਾ ਸਰਪੰਚੀ 'ਚ ਪਿਆ ਈ, ਉਦੋਂ ਕੱਖ ਵੀ ਨਹੀਂ ਆ। ਨਾ ਤੇ ਡੰਗਰ।
ਅੱਜ ਕੱਲ ਭੈਣ ਜੀ ਦੁੱਧ ਏਡਾ ਮਹਿੰਗਾ ਹੋਇਆ, ਹੁਣ ਦੁੱਧ ਲੈਣ ਦੀ ਕਿਤੇ ਵਾਹ ਵਾ।
ਨਹੀਂ, ਵਾਹ ਕੇ 70
ਘਰ ਦੇ ਦੁੱਧ ਨਾਲ ਦੀ ਰੀਸ ਨਹੀਂ ਆ, ਘਰ ਖੁੱਲ੍ਹਾ ਡੁੱਲ੍ਹਾ ਵਰਤੀ।
70 ਰੁਪਈਏ ਦੁੱਧ ਦੇਣ ਡਏ ਆ, ਤੇ ਉਹ ਵੀ ਕਿਸੇ ਕੰਮ ਦਾ ਨਹੀਂ ਆ, ਤੇ ਘਰ ਦੇ ਦੁੱਧ ਨਾਲ ਦੀ ਰੀਸ ਹੀ ਨਹੀਂ ਗੀ। ਆਹੋ। ਤੇ ਚੱਲ ਮੈਂ ਤੇ ਆਖਿਆ, ਮੈਂ ਕਿਹਾ ਦੋ ਡੰਗਰ ਰੱਖ ਲਈਏ ਤੇ ਚੱਲ ਘਰ ਦਾ ਗੁਜ਼ਾਰਾ, ਨਾਲੇ ਘਰ ਦੁੱਧ ਪੀਣ ਨੂੰ, ਗੁਜ਼ਾਰੇ ਦੀ ਤੇ ਚੱਲ ਛੱਡੋ, ਤੇ ਘਰ ਦਾ ਦੁੱਧ ਪੀਣ ਨੂੰ ਲੱਭਦਾ ਨਹੀਂ ਆ।
ਆਹ।
ਪੱਠਾ ਡੱਕਾ ਹੈਗਾ ਵਾ? ਡੰਗਰਾਂ ਦਾ ਧਿਆਨ ਡੰਗਰਾਂ ਵੱਲੇ ਦਿਆ ਕਰੋ, ਗਰਮੀ ਬੜੀ ਆ। ਨਵਾਇਆ ਧਵਾਇਆ ਕਰੋ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਟਾਈਮ।
ਸਵੇਰੇ ਸ਼ਾਮ ਤੇ ਨਵਾਈ ਦਾ ਵਾ, ਪੱਠੇ ਵੀ ਹਰਿਆ ਤੇ ਵਾਧੂ ਆ।
ਹਾਂ।
ਵਾਧੂ ਬੀਜਾ ਗਾਚਾ।
ਹਾਂ।
ਤੇ ਲਿਆ ਕੇ ਪਾਈ ਦਾ ਵਾ, ਨਵਾਈ ਦਾ ਵਾ।
ਹਾਂ।
ਗਰਮੀ ਆ ਨਾ, ਗਰਮੀ ਕਰਕੇ ਜ਼ਿਆਦਾ ਹੋਏ।
ਉਹ ਹੀ ਨਾ, ਗਰਮੀ ਕਰਕੇ ਹੀ ਆ ਨਾ।
ਗਰਮੀ ਦਾ ਕਰਕੇ ਹੀ। ਉਹ ਚਲੋ ਜਿੰਨੀ ਜੋਗੇ ਸੇਵਾ ਤੇ ਕਰਦੇ ਆ। ਕਰਦੇ, ਨਹਾਉਂਦੇ ਧੋਂਦੇ, ਦੋਵੇਂ ਟਾਈਮ ਨਹਾਉਂਦੇ ਧੋਂਦੇ ਆ।
ਕੋਈ ਗਾਂਹ ਡੰਗਰ ਬਣਿਆ ਵੀ ਆ, ਸੂਣ ਸਾਣ ਵਾਲਾ ਵੀ ਆ?
ਹਾਂ, ਸੂਣ ਵਾਲੀਆਂ ਦੋ।
ਠੀਕ ਹੈ। ਚਲੋ, ਲਵੇਰੇ ਨਾਲ।
ਲਵੇਰੇ ਨਾਲ।
ਭੈਣ ਖੁਸ਼ ਦਿਲ ਆਈ ਤਾਂ ਹੱਸਣਾ ਤੇ ਹੈਗਾ ਹੀ ਆ ਨਾ, ਭੈਣ ਹਾਸੇ ਪਾਉਂਦੀ ਆ ਤੇ।
ਕਿੰਨਾ ਹੀ ਖੁਸ਼ ਦਿਲ ਹੋਈ ਨਾ।
ਕਿਉਂਕਿ
ਸਾਡੀ ਮੰਮੀ ਘੱਟ ਹੀ ਹੱਸਦੇ ਆ।
ਇਹ ਨਾ ਮੀਂਹ ਪੈ ਜਾਵੇ ਕਿਤੇ ਫਿਰ।
ਹਾਂਜੀ, ਵੇਖ ਵੇਖਦੇ ਜ਼ਿਆਦਾ ਹੱਸਦੇ। ਅੱਜ ਤੇ ਭੈਣ ਧੁੱਪ ਬੜੀ ਸੀ। ਚੱਲ ਕੋਈ ਨਹੀਂ, ਇੱਥੇ ਤਾਂ ਆਇਆ ਦਿਨ ਸੋਹਣਾ ਹੋ ਜਾਂਦਾ। ਉਹ ਵੀ ਆਉਣ ਡਿਆ ਤੇਰੇ ਭਾਜੀ ਤੇ ਮੈਂ ਆਉਂਦੇ ਆ ਤੇ ਫੇਰ ਗੱਲ ਕਰਦੀ ਇਹਨਾਂ ਦੇ ਨਾਲ, ਠੀਕ ਆ ਨਾ?
ਆਹੋ, ਗੱਲ ਕਰਕੇ ਤੇ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ?
ਠੀਕ ਵਧੀਆ, ਤੁਸੀਂ ਸੁਣਾਓ?
ਕੱਲੇ ਆਏ?
ਆਹੋ, ਕੱਲੇ ਆਏ,
ਪ੍ਰਾਹੁਣਾ ਘੱਟ ਹੀ ਆਉਂਦਾ।
ਉਹ ਸਰਪੰਚੀ ਸਰਪੁੰਚੀ ਦੇ ਚੱਕਰ 'ਚ ਪਏ ਜਦੋਂ ਦੇ ਤੇ ਉਦੋਂ ਦੇ ਨਹੀਂ ਕਿਤੇ ਵੀ ਜਾਂਦੇ ਆਉਂਦੇ।
ਗਰਮੀ ਆ ਨਾ, ਨਾਲੇ ਵੈਸੇ ਵੀ ਘੱਟ ਬਾਹਰ ਨਿਕਲਦੇ।
ਆਹੋ। ਤੇ
ਰਹੋਗੇ?
ਹੈਂ?
ਰਹੋਗੇ?
ਨਹੀਂ ਨਹੀਂ, ਚੱਲ ਜਾਣਾ, ਰਿਹਾਂ ਕਿੱਥੇ ਸਰਦਾ ਵਾ। ਕੱਲੇ ਕਾਰੇ ਹੈਗੇ ਆ।
ਰਹੋ ਤੇ ਕੀ ਕਰਨਾ, ਉਹ ਫਿਰ ਰੋਟੀਆਂ ਬਾਕੀ ਪਕਾ ਦੂਗੀ।
ਹਾਂ। ਚੱਲ ਕੋਈ ਨਹੀਂ, ਚੱਲ ਹੁਣ ਕਰੀਂ ਗੱਲ ਫਿਰ, ਆ ਗਿਆ ਭਾਜੀ।
ਠੀਕ ਐ, ਮੈਂ
ਕਰਕੇ ਗੱਲਬਾਤ ਤੇ ਦੱਸ ਦੀਂ ਫਿਰ ਮੈਨੂੰ।
ਦੱਸ ਦੂੰ, ਹੈਂ? ਤੁਹਾਨੂੰ ਦੱਸ ਦੂੰ।
ਆਹੋ, ਤੇ ਸਾਰੀ ਗੱਲ ਕਰਕੇ ਤੇ ਮੈਨੂੰ ਦੱਸ ਦਿਓ ਸ਼ਾਮਾਂ ਨੂੰ। ਠੀਕ। ਮੈਂ ਚੱਲ ਜਾਣਾ ਵਾ।
ਠੀਕ ਆ।
ਹਾਂ, ਰਿਹਾਂ ਨਹੀਂ ਮੇਰਾ ਸਰਦਾ। ਬੜੀ ਸੋਹਣੀ ਸਬਜ਼ੀ ਸੁਬਜ਼ੀ ਲਾਈ ਆ।
ਤੇ ਫਿਰ ਮਿਹਨਤ ਕਰਦੇ ਰਹਿੰਦੇ ਆ, ਲੱਗੇ ਰਹਿੰਦੇ ਬਾਹਰ ਆਏ ਬਤਾਊਂ।
ਆਹ ਪੂਤਨਾ ਵੀ ਲਾਇਆ ਵਾ?
ਹਾਂਜੀ, ਹਾਂਜੀ।
ਭਿੰਡੀਆਂ ਭੁੰਡੀਆਂ ਸਾਰਾ ਕੁਝ ਆਵੇ ਭੈਣ ਲਾਇਆ ਵਾ। ਚੱਲ ਚੰਗਾ ਕਿ ਘਰ ਦੀ ਸਬਜ਼ੀ ਹੋ ਗਈ ਸਪਰੇਅ ਤੋਂ ਬਗੈਰ। ਮਿਰਚਾਂ ਵੀ ਲਾਈਆਂ, ਕਰੇਲੇ ਵੀ ਟੈਟ। ਅੱਛਾ, ਸਾਰੀ ਸਬਜ਼ੀ ਲਾਈ ਆ ਤੇ ਵਧੀਆ ਕੀਤਾ, ਚੱਲ ਘਰ ਦੀ ਸਬਜ਼ੀ। ਸਪਰੇਅ ਸਪਰੂ ਤਾਂ ਨਹੀਂ ਕਰਦੇ ਹੋਣੇ?
ਨਹੀਂ ਨਹੀਂ, ਸਪਰੇਅ ਨਹੀਂ, ਉਸ ਤਰ੍ਹਾਂ ਹੀ ਚੀਜ਼ਾਂ, ਦੇਸੀ ਖਾਦ ਪਾ ਦੇ ਤੇ ਖਾਦ ਪਾ ਦੇ ਮਾੜੀ ਮੋਟੀ ਕਿਤੇ।
ਠੀਕ ਆ।
ਸਪਰੇਅ ਨਹੀਂ ਕਰੀ, ਖਲ ਭਿਉਂ ਕੇ ਪਾ ਦਈ ਦੀ।
ਫਰੂਟ ਫਰਾਟ ਵਾਲੇ ਬੂਟੇ ਵੀ ਵਾਹਵਾ ਲਾਏ ਆ।
ਹਾਂਜੀ, ਲਾਏ ਬੂਟੇ।
ਲੱਗੇ ਆ ਅਮਰੂਦ?
ਹਾਂ, ਲੱਗੇ ਆ ਛੋਟੇ ਛੋਟੇ। ਹਾਂ।
ਅੱਛਾ, ਚੱਲ ਵਧੀਆ ਏ ਤੇ ਘਰ ਦਾ ਫਲ ਹੋ ਗਿਆ, ਸਬਜ਼ੀ ਹੋ ਗਈ।
ਹਾਂ।
ਵਧੀਆ ਏ। ਚਲੋ ਫਿਰ ਤੁਸੀਂ ਜਾਓ ਘਰ ਨੂੰ, ਮੈਂ ਚੱਲ ਜਾਣਾ ਵਾ।
ਨਹੀਂ ਭੈਣ, ਗਾਂਹ ਕਰ ਆਉਨੇ ਆ। ਸੂਏ ਦੇ ਉੱਪਰ ਕੁੱਤੇ ਕੱਤੇ ਬੜੇ ਬੈਠੇ ਹੁੰਦੇ ਆ।
ਝੋਨਾ ਵੀ ਸ਼ੁਰੂ ਕਰਤਾ ਤੁਸੀਂ ਤੇ?
ਹਾਂਜੀ, ਹਾਂਜੀ।
ਹੈ ਨਾ?
ਹਾਂਜੀ।
ਚੱਲ ਵਧੀਆ ਏ ਤੇ ਗੇਤਰਾ ਲੱਗ ਜੂਗਾ।
ਹਾਂਜੀ।
ਹਾਂ, ਠੀਕ। ਚੱਲ ਠੀਕ ਆ ਫਿਰ।
ਠੀਕ। ਚੰਗਾ ਫਿਰ। ਚੰਗਾ ਭੈਣ।
ਹੁਣ ਤੁਸੀਂ ਆਇਓ।
ਆਵਾਂਗੇ ਭੈਣ।
ਆਹੋ, ਮੈਨੂੰ ਦੱਸ ਆਇਓ ਸਾਰੀ ਗੱਲਬਾਤ।
ਆਹੋ, ਮੁੰਡੇ ਨਾਲ।
ਚੰਗਾ, ਠੀਕ ਆ।
ਠੀਕ ਹੈ, ਠੀਕ ਭੈਣ। ਸਾਡੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।